ਕਿ ਜਦੋਂ ਤਾਂ ਕੁਝ ਵਧੀਆ ਹੋ ਰਿਹਾ ਹੁੰਦਾ ਤਾਂ ਬੰਦੇ ਨੂੰ ਲੱਗਦਾ ਮੇਰੇ ਦਿਮਾਗ ਨੇ ਕੀਤਾ, ਮੈਂ ਸੋਚਿਆ ਤਾਂ ਹੋ ਗਿਆ।
ਜੀ।
ਜਦੋਂ ਕੁਝ ਮਾੜਾ ਹੋ ਜਾਂਦਾ, ਆਪਾਂ ਕਿਸਮਤ ਤੇ ਦੋਸ਼ ਦਿੰਦੇ ਹਾਂ।
ਔਰ ਦੂਜੀ ਗੱਲ ਇਹ ਹੈ ਜੀ, ਇਹ ਬੜਾ ਵਧੀਆ ਸਵਾਲ ਹੈ। ਜਿਵੇਂ ਤੁਸੀਂ ਕਿਹਾ ਕਿ ਤੁਸੀਂ ਕਿਵੇਂ ਸ਼ੁਕਰਾਨਾ ਕਰਦੇ ਹੋ।
ਜੀ।
ਸ਼ੁਕਰਾਨਾ ਕਿਵੇਂ, ਕੋਈ ਟਾਈਮ ਨਹੀਂ ਹੁੰਦਾ ਸ਼ੁਕਰਾਨਾ ਦਾ। ਤੁਸੀਂ ਆਪਣੇ ਕੰਮ ਤੇ ਹੋ, ਤੁਸੀਂ ਵੀ ਬੈਠੇ ਹੋ।
ਸਿਆਣਿਆਂ ਨੇ ਜਿਹੜੀ ਬਣਾਈ ਹੈ ਨਾ ਕਿ ਸੁੱਖ ਵੇਲੇ ਸ਼ੁਕਰਾਨਾ, ਦੁੱਖ ਵੇਲੇ ਅਰਦਾਸ ਤੇ ਹਰ ਵੇਲੇ ਸਿਮਰਨ, ਇਹਦਾ ਬਹੁਤ ਵੱਡਾ ਇੱਕ ਇਹਦੇ ਪਿੱਛੇ ਬਹੁਤ ਵੱਡੀ ਥਿਊਰੀ ਹੈ।
ਮਤਲਬ ਬੀ ਟਰੂ ਟੂ ਯੋਰਸੈਲਫ। ਤੁਸੀਂ ਫੇਮ ਚਾਹੁੰਦੇ ਹੋ ਜਾਂ ਤੁਸੀਂ ਪਰਫਾਰਮ ਕਰਨਾ ਚਾਹੁੰਦੇ ਹੋ, ਤੁਹਾਡਾ ਪੈਸ਼ਨ ਕੀ ਹੈ ਐਕਚੁਅਲੀ?
ਜੀ।
ਕਿਉਂਕਿ ਜੇ ਤੁਸੀਂ ਸਿਰਫ ਸੈਲੀਬ੍ਰਿਟੀ ਬਣਨਾ ਚਾਹੁੰਦੇ ਹੋ ਤਾਂ ਤੁਸੀਂ ਸੋਸ਼ਲ ਮੀਡੀਆ ਤੇ ਵੀ ਬਣ ਸਕਦੇ ਹੋ।
ਕਿ ਸ਼ੁਕਰਾਨਾ ਇੱਕ ਇਦਾਂ ਦੀ ਚੀਜ਼ ਹੈ, ਸਭ ਤੋਂ ਪਹਿਲਾਂ ਤਾਂ ਆਪਾਂ ਮਟੀਰੀਅਲਿਸਟਿਕ ਚੀਜ਼ਾਂ ਨਾਲ ਨਾ ਸ਼ੁਕਰਾਨੇ ਨੂੰ ਜੋੜ ਦਿੰਦੇ ਹਾਂ ਕਿ ਮੈਂ ਗੱਡੀ ਨਹੀਂ ਲੈ ਪਾਇਆ, ਮੈਂ ਅਪਾਰਟਮੈਂਟ ਨਹੀਂ ਲੈ ਪਾਇਆ, ਮੇਰਾ ਯਾਰ ਬਿਜ਼ਨਸ 'ਚ ਮੈਨੂੰ ਘਾਟਾ ਹੋ ਗਿਆ, ਠੀਕ ਹੈ ਜੀ।
ਜੀ।
ਗੁਰਦੁਆਰੇ 200% ਜਾਣਾ ਚਾਹੀਦਾ, ਰੂਟੀਨ ਹੈ। ਅਸੀਂ ਜੇ ਸਾਨੂੰ ਸਾਡੇ ਮਾਪਿਓ ਗੁਰੂ ਘਰ ਲੈ ਕੇ ਜਾਂਦੇ ਸੀ ਜਿੱਥੇ ਅਸੀਂ ਪਿੰਡ 'ਚ ਰਹੇ ਹਾਂ, ਤਾਂ ਹੀ ਅਸੀਂ ਅੱਜ ਜਾ ਰਹੇ ਹਾਂ ਤੇ ਅੱਗੇ ਆਪਦੇ ਜਵਾਕਾਂ ਨੂੰ ਲੈ ਕੇ ਜਾਵਾਂਗੇ।
ਬਟ ਹਜੇ ਵੀ ਪੰਜਾਬੀ ਇੰਡਸਟਰੀ 'ਚ ਇੰਨਾ ਕੰਮ ਹੈ ਨਹੀਂ ਕੁੜੀਆਂ ਲਈ, which is the bitter truth, ਕੜਵਾ ਸੱਚ ਹੈ ਇਹ। ਮਤਲਬ ਤੁਸੀਂ ਆਪਦੇ ਆਪ ਨੂੰ, ਆਪਦੀ ਲਾਈਫਸਟਾਈਲ ਤੁਸੀਂ
ਗੱਭਰੂ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਯਾਨੀ ਸਿਮਰਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਫਿਲਮ ਆ ਰਹੀ ਹੈ ਜੀ ਸ਼ੁਕਰਾਨਾ। ਤੁਸੀਂ ਸਾਰਿਆਂ ਨੇ ਟ੍ਰੇਲਰ ਤੇ ਗੀਤ ਤਾਂ ਵੇਖਿਆ ਹੀ ਹੋਵੇਗਾ, ਬਹੁਤ ਹੀ ਵਧੀਆ ਰਿਸਪੌਂਸ ਮਿਲ ਰਿਹਾ ਹੈ। ਸਪੈਸ਼ਲੀ ਗੀਤ ਬਹੁਤ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਹੈ ਤੇ ਮੇਰੇ ਨਾਲ ਹੈ ਫਿਲਮ ਦੀ ਸਟਾਰ ਕਾਸਟ, ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਗੱਲਬਾਤ ਦਾ ਸਿਲਸਿਲਾ ਅੱਗੇ ਤੋਰਦੇ ਹਾਂ। ਸੋ ਮੇਰੇ ਨਾਲ ਹੈ ਜੀ Jass Bajwa ਜੀ, neeru bajwa ਐਂਡ amrit maan ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸੋ ਪਹਿਲਾਂ ਤਾਂ ਮੇਰਾ ਸਵਾਲ ਤੁਹਾਨੂੰ ਤਿੰਨਾਂ ਨੂੰ ਇਹੀ ਹੈ ਕਿ ਇਹ ਨਾ ਸਾਨੂੰ ਪਤਾ ਹੁੰਦਾ, ਸਾਡੇ ਮਾਪਿਆਂ ਨੇ, ਵੱਡੇ ਵਡੇਰਿਆਂ ਨੇ ਅਕਸਰ ਸਾਨੂੰ ਇਹ ਦੱਸਿਆ ਹੁੰਦਾ ਹੈ ਕਿ ਜਿੰਨਾ ਅਸੀਂ ਸ਼ੁਕਰਾਨਾ ਕਰਾਂਗੇ ਨਾ, ਓਨਾ ਹੀ ਵੱਧ ਸਾਨੂੰ ਪਰਮਾਤਮਾ ਦੇਗਾ। ਬਟ ਕਿਤੇ ਨਾ ਕਿਤੇ ਨਾ ਉਹ ਟਾਈਮ ਪਾ ਕੇ ਸਾਡੇ ਅੰਦਰ ਲਾਲਚ ਆ ਜਾਂਦਾ। ਤਾਂ ਬਿਨਾਂ ਕਿਸੇ ਲਾਲਚ ਤੋਂ ਨਿਸਵਾਰਥ ਹੋ ਕੇ ਅਸੀਂ ਕਿਸ ਤਰ੍ਹਾਂ ਸ਼ੁਕਰਾਨਾ ਕਰ ਸਕਦੇ ਹਾਂ?
ਇਹਦੀ ਸਭ ਤੋਂ ਵੱਡੀ ਐਗਜ਼ਾਮਪਲ ਇਹ ਹੁੰਦੀ ਹੈ ਜੀ ਕਿ ਜਦੋਂ ਆਪਾਂ ਆਹੀ ਗੱਲ ਜਿਹੜੇ ਐਗਜ਼ਾਮਪਲ ਦੀ ਗੱਲ ਕਰ, ਐਗਜ਼ਾਮਪਲ ਇਹ ਦਿੰਨਾ ਛੋਟੀ ਜਿਹੀ ਇਨਸਾਨੀ ਫਿਤਰਤ ਦੀ, ਮੈਂ ਪਿਛਲੀ ਵੀ ਇੰਟਰਵਿਊ 'ਚ ਕਹਿ ਕੇ ਹਟਿਆ ਕਿ ਜਦੋਂ ਤਾਂ ਕੁਝ ਵਧੀਆ ਹੋ ਰਿਹਾ ਹੁੰਦਾ ਤਾਂ ਬੰਦੇ ਨੂੰ ਲੱਗਦਾ ਮੇਰੇ ਦਿਮਾਗ ਨੇ ਕੀਤਾ, ਮੈਂ ਸੋਚਿਆ ਤਾਂ ਹੋ ਗਿਆ।
ਜੀ। ਜੀ। ਜੀ।
ਜਦੋਂ ਕੁਝ ਮਾੜਾ ਹੋ ਜਾਂਦਾ, ਆਪਾਂ ਕਿਸਮਤ ਤੇ ਦੋਸ਼ ਦਿੰਦੇ ਆ। ਸਿਆਣਿਆਂ ਨੇ ਜਿਹੜੀ ਬਣਾਈ ਹੈ ਨਾ ਕਿ ਸੁੱਖ ਵੇਲੇ ਸ਼ੁਕਰਾਨਾ, ਦੁੱਖ ਵੇਲੇ ਅਰਦਾਸ ਤੇ ਹਰ ਵੇਲੇ ਸਿਮਰਨ, ਇਹਦਾ ਬਹੁਤ ਵੱਡਾ ਇੱਕ ਇਹਦੇ ਪਿੱਛੇ ਬਹੁਤ ਵੱਡੀ ਥਿਊਰੀ ਹੈ। ਸਿੰਪਲ ਵੀ ਉਨੀ ਹੀ ਹੈ, ਵੱਡੀ ਵੀ ਉਨੀ ਹੈ ਥਿਊਰੀ। ਸਿੰਪਲ ਵੇ 'ਚ ਮੈਂ ਦੱਸ ਦਿੰਦਾ ਕਿ ਸ਼ੁਕਰਾਨਾ ਇੱਕ ਇਦਾਂ ਦੀ ਚੀਜ਼ ਹੈ, ਸਭ ਤੋਂ ਪਹਿਲਾਂ ਤਾਂ ਆਪਾਂ ਮਟੀਰੀਅਲਿਸਟਿਕ ਚੀਜ਼ਾਂ ਨਾਲ ਨਾ ਸ਼ੁਕਰਾਨੇ ਨੂੰ ਜੋੜ ਦਿੰਨੇ ਆ ਕਿ ਮੈਂ ਗੱਡੀ ਨਹੀਂ ਲੈ ਪਾਇਆ, ਮੈਂ ਅਪਾਰਟਮੈਂਟ ਨਹੀਂ ਲੈ ਪਾਇਆ, ਮੇਰਾ ਯਾਰ ਬਿਜ਼ਨਸ 'ਚ ਮੈਨੂੰ ਘਾਟਾ ਹੋ ਗਿਆ, ਠੀਕ ਹੈ ਜੀ, ਆਹ ਚੀਜ਼ ਹੋ ਗਈ, ਮੇਰਾ ਬੱਚਾ 10ਵੀਂ 'ਚੋਂ ਫੇਲ ਹੋ ਗਿਆ, ਹਨਾ, ਆਪਾਂ ਸਾਰਾ ਕੁਝ ਕਿ ਹਾਏ ਮੇਰੀ ਤਾਂ ਕਿਸਮਤ ਹੀ ਆਏਂ ਆ, ਇਦਾਂ ਹੋ ਗਿਆ। ਹਾਲਾਂਕਿ ਕੀ ਹੈ, ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਇਨਸਾਨ ਦੀ ਜੂਨੀ 'ਚ ਪਾਇਆ ਗੁਰੂ ਮਹਾਰਾਜ ਨੇ।
ਜੀ।
ਸਵੇਰੇ ਉੱਠ ਕੇ ਰੋਜ਼ ਇਹ ਸ਼ੁਕਰਾਨਾ ਕਰਨਾ ਚਾਹੀਦਾ ਕਿ ਅੱਜ ਵੀ ਸਾਹ ਚੱਲਦੇ ਆ, ਅੱਜ ਵੀ ਦਿਮਾਗ ਚੱਲਦਾ, ਅੱਖਾਂ ਦੇਖ ਸਕਦੀਆਂ, ਜ਼ੁਬਾਨ ਦਿੱਤੀ ਹੈ ਐਕਸਪ੍ਰੈਸ ਕਰਨ ਨੂੰ, ਠੀਕ ਹੈ ਜੀ, ਪਰਿਵਾਰ ਦਿੱਤਾ ਹੈ, ਭਾਈਚਾਰੇ ਦਿੱਤੇ ਹੋਏ ਨੇ, ਮਤਲਬ ਸਭ ਤੋਂ ਪਹਿਲਾਂ ਤਾਂ ਸ਼ੁਕਰਾਨਾ ਹੀ ਇਸ ਚੀਜ਼ ਦਾ ਬਣਦਾ, ਬਾਕੀ ਗੱਲਾਂ ਤਾਂ ਬਾਅਦ ਚ ਆ ਗਈਆਂ।
ਜੀ, ਜੀ।
ਤਾਂ ਸ਼ੁਕਰਾਨਾ ਆਪਾਂ ਨੂੰ ਮਟੀਰੀਅਲਿਸਟਿਕ ਚੀਜ਼ਾਂ 'ਚ ਹੋਏ ਨੁਕਸਾਨ ਕਰਕੇ ਨਹੀਂ ਛੱਡਣਾ ਚਾਹੀਦਾ।
ਬਿਲਕੁਲ।
ਉਹਨੇ ਜੋ ਆਪਣੇ ਲਈ ਕੀਤਾ ਹੈ, ਗੁਰੂ ਮਹਾਰਾਜ ਨੇ ਜੋ ਆਪਾਂ ਨੂੰ ਦਿੱਤਾ ਹੈ, ਉਹ ਬਹੁਤ ਅਪਾਰ ਹੈ। ਉਹਦਾ ਕੋਈ ਕਿਸੇ ਚੀਜ਼ 'ਚ ਤੁਸੀਂ ਉਹਨੂੰ ਕਿਸੇ ਵੀ ਪੈਮਾਨੇ 'ਚ ਨਾਪ ਨਹੀਂ ਸਕਦੇ।
ਜੀ।
ਸੋ ਐਗਜ਼ਾਮਪਲ ਇਹੀ ਸੀ ਕਿ ਆਪਾਂ ਇਦਾਂ ਕਰਦੇ ਹਾਂ, ਅਕਸਰ ਆ ਜਾਂਦਾ ਗੁੱਸਾ, ਇਨਸਾਨ ਆ ਨਾ, ਅਵੋਇਡ ਕਰਨੀ ਚਾਹੀਦੀ ਹੈ ਚੀਜ਼। ਹਰ ਰੋਜ਼ ਸਵੇਰੇ ਉੱਠ ਕੇ ਜਦੋਂ ਵੀ ਤੁਹਾਨੂੰ ਲੱਗੇ, ਤੁਹਾਡੇ ਮਾਈਂਡ 'ਚ ਆਵੇ, ਗੁਰੂ ਮਹਾਰਾਜ ਦਾ ਇੱਕ ਵਾਰ ਘੱਟੋ ਘੱਟ ਦਿਨ 'ਚ 2-3 ਮਿੰਟ ਰੀਝਾਂ ਨਾਲ ਲਾ ਕੇ ਕਹਿਣਾ ਚਾਹੀਦਾ ਵੀ ਪਰਮਾਤਮਾ ਤੇਰਾ ਬਹੁਤ ਬਹੁਤ ਧੰਨਵਾਦ ਹੈ ਜੀਵਨ ਲਈ, ਮੈਂ ਤੇਰਾ ਦੇਣਾ ਨਹੀਂ ਦੇ ਸਕਦਾ, ਤਾਂ ਸਭ ਕੁਝ ਸਹੀ ਰਹੂ।
ਬਿਲਕੁਲ। ਜਿਵੇਂ ਤੁਸੀਂ ਬਹੁਤ ਜ਼ਿਆਦਾ ਬਿਜ਼ੀ ਰਹਿੰਦੇ ਹੋ, ਹਨਾ, ਤੁਹਾਡੇ ਜਿਹੜੇ ਸਕੇਡਿਊਲ ਹੈ ਬਹੁਤ ਜ਼ਿਆਦਾ ਹੈਕਟਿਕ ਹੁੰਦੇ ਨੇ, ਫਿਰ ਤੁਸੀਂ ਕਿਸ ਤਰ੍ਹਾਂ ਟਾਈਮ ਕੱਢਦੇ ਹੋ ਉਸ ਪਰਮਾਤਮਾ ਦੇ ਲਈ?
ਹੁਣੇ ਬੈਠ ਕੇ ਅਸੀਂ thank you ਕਰੀ ਜਾਂਦੇ ਹਾਂ, thank you, ਸ਼ੁਕਰਾਨਾ। ਮੈਂ ਸੁਬਾਹ ਉੱਠਦੇ ਹੀ ਆਪਾਂ ਸ਼ੁਕਰਾਨਾ ਕਰਦੇ ਹਾਂ, ਮਤਲਬ
ਔਰ ਇਹ ਨਾ
ਗੱਲ ਹੀ ਇਹਦੇ 'ਚ ਛੁਪੀ ਹੈ ਕਿ ਬਿਜ਼ੀ ਹੋਣ ਦੇ ਬਾਵਜੂਦ ਜਦੋਂ ਤੁਹਾਡੇ ਕੋਲ ਸਾਰਾ ਕੁਝ ਹੈਗਾ ਉਦੋਂ ਤੁਸੀਂ ਉਹਨੂੰ ਯਾਦ ਕਰਦੇ ਹੋ, ਇਕੱਲੇ ਮੁਸੀਬਤਾਂ ਵੇਲੇ ਥੋੜੋ।
ਜੀ,
ਔਰ ਦੂਜੀ ਗੱਲ ਇਹ ਹੈ ਜੀ, ਇਹ ਬੜਾ ਵਧੀਆ ਸਵਾਲ ਹੈ ਇਹ। ਜਿਵੇਂ ਤੁਸੀਂ ਕਿਹਾ ਕਿ ਤੁਸੀਂ ਕਿਵੇਂ ਸ਼ੁਕਰਾਨਾ ਕਰਦੇ ਹੋ ਸ਼ੁਕਰਾਨਾ ਕਿਵੇਂ, ਕੋਈ ਟਾਈਮ ਨਹੀਂ ਹੁੰਦਾ ਸ਼ੁਕਰਾਨੇ ਦਾ।
ਜੀ,
ਤੁਸੀਂ ਆਪਣੇ ਕੰਮ ਤੇ ਹੋ, ਤੁਸੀਂ ਵੀ ਬੈਠੇ ਹੋ, ਤੁਸੀਂ ਕਿਤੇ ਗੱਡੀ 'ਚ ਜਾ ਰਹੇ ਹੋ, ਤੁਸੀਂ ਕੰਮ ਤੇ ਚੱਲੇ ਹੋ, ਤੁਸੀਂ ਕੰਮ ਤੇ ਆਏ ਹੋ, ਤੁਸੀਂ ਪਏ ਹੋ, ਉੱਠਦੇ ਬਹਿੰਦੇ, ਮਤਲਬ ਨਹਾਉਂਦੇ ਧੋਂਦੇ, ਜਦੋਂ ਵੀ ਤੁਹਾਡਾ ਚਿੱਤ ਕਰਦਾ, ਤੁਸੀਂ ਕਿਹੜਾ ਕੋਈ ਜਗ੍ਹਾ ਥੋੜ੍ਹੀ ਬਣਾਈ ਹੋਈ ਹੈ ਵੀ ਉੱਥੇ ਜਾ ਕੇ ਹੀ ਰੱਬ ਮੰਨੂਗਾ, ਵੀ ਉੱਥੇ ਜਾ ਕੇ ਕਹਿ ਦਈਏ ਰੱਬਾ ਤੇਰਾ ਧੰਨਵਾਦ ਬਹੁਤ। ਤੁਸੀਂ ਜਦੋਂ ਮਰਜ਼ੀ ਕਰੋ। ਇਹ ਬਹੁਤੇ ਲੋਕਾਂ ਨੂੰ ਐਂ ਹੁੰਦਾ ਵੀ ਜਿਹੜਾ ਗੁਰਦੁਆਰੇ ਜਾ ਕੇ ਹੀ ਆਪਾਂ, ਚਲੋ ਬੈਸਟ ਐਨਰਜੀ ਆ, ਪਰ ਪਰਮਾਤਮਾ ਜਿਹੜਾ ਉਹ ਕਣ ਕਣ ਦੇ ਵਿੱਚ ਆ, ਜਰਰੇ ਜਰਰੇ ਦੇ ਵਿੱਚ ਆ। ਗੁਰਦੁਆਰੇ 200% ਜਾਣਾ ਚਾਹੀਦਾ, ਰੂਟੀਨ ਹੈ। ਅਸੀਂ ਜੇ ਸਾਨੂੰ ਸਾਡੇ ਮਾਂ ਪਿਓ ਗੁਰੂ ਘਰ ਲੈ ਕੇ ਜਾਂਦੇ ਸੀ ਜਿੱਥੇ ਅਸੀਂ ਪਿੰਡ 'ਚ ਰਹੇ ਹਾਂ, ਤਾਂ ਹੀ ਅਸੀਂ ਅੱਜ ਜਾ ਰਹੇ ਹਾਂ ਤੇ ਅੱਗੇ ਆਪਦੇ ਜਵਾਕਾਂ ਨੂੰ ਲੈ ਕੇ ਜਾਵਾਂਗੇ। ਪਰ ਗੁਰਦੁਆਰੇ ਜਾਣਾ ਤੇ ਮਹਾਰਾਜ ਦਾ ਸ਼ੁਕਰ ਕਰਨਾ ਦੋ ਹੀ ਚੀਜ਼ਾਂ ਅਲੱਗ ਨੇ। ਮਹਾਰਾਜ ਦਾ ਸ਼ੁਕਰ ਤੁਸੀਂ ਕਿਸੇ ਵੀ ਥਾਂ ਤੇ ਕਰ ਸਕਦੇ ਹੋ ਔਰ ਕਰਦੇ ਰਹਿਣਾ ਚਾਹੀਦਾ।
ਤਾਂ ਇੱਕ ਵਾਈਬ ਵੀ ਹੁੰਦੀ ਹੈ, ਤੁਸੀਂ ਫੀਲ ਕਰ ਸਕਦੇ ਹੋ। ਮੈਂ ਜਿਹਨਾਂ ਨੂੰ ਵੀ ਮਤਲਬ ਪੋਜ਼ਿਟਿਵ ਹਾਂਜੀ।
ਐਨਰਜੀ। ਤੁਸੀਂ ਉਹ ਬਾਬਾ ਦੀਪ ਸਿੰਘ ਜੀ ਵਾਲੀ ਗੱਲ ਦੱਸੀ, ਉਹ ਕਿੱਡੀ ਵਧੀਆ ਗੱਲ ਸੀ। ਤੁਸੀਂ ਉਹਨੂੰ ਦੱਸਿਆ ਕਰੋ ਪਲੀਜ਼ ਬੋਲ ਕੇ। ਉਹ ਪਤਾ ਕੀ ਹੈ, ਜਦੋਂ ਤੁਸੀਂ ਕੋਈ ਗੱਲ ਕਹਿੰਦੇ ਹੋ ਜੀ, ਬਹੁਤ ਲੋਕਾਂ ਦਾ ਭਰੋਸਾ ਬਣਦਾ ਔਰ ਲੋਕਾਂ ਦਾ ਭਰੋਸਾ ਬਣਦਾ ਕਿ ਕਿਉਂਕਿ ਅੱਜ ਕੱਲ੍ਹ ਨਾ ਜਿਹੜੀ ਆਪਾਂ ਗੱਲ ਕਰ ਰਹੇ ਹਾਂ, ਇੱਕੋ ਹੀ ਮਿੰਟ ਲਊਂਗਾ,
ਉਹਦਾ ਮੈਸੇਜ ਵੱਡੇ ਤੱਕ ਜਾਂਦਾ, ਭਰੋਸਾ ਬਣਦਾ।
ਜੀ।
ਅੱਜ ਕੱਲ੍ਹ ਬੜੀਆਂ ਚੀਜ਼ਾਂ ਹੋਰ ਚੱਲ ਪਈਆਂ ਕਿ ਆਪਾਂ ਐਂ ਕਰੀਏ, ਆਪਾਂ ਕੋਰ ਆਪਣੀ ਜਿਹੜੀ ਪਹਿਚਾਣ ਆ, ਆਪਣੀ ਜਿਹੜੀ ਹੋਂਦ ਹੈ, ਆਪਾਂ ਆਪਣਾ ਧਰਮ ਸਰਬ ਸਾਂਝੀਵਾਲਤਾ ਦੀ ਗੱਲ ਕਰਦਾ, ਸਾਰਿਆਂ ਲਈ ਦਰਵਾਜ਼ੇ ਖੁੱਲ੍ਹੇ ਨੇ। ਜਦੋਂ ਤੁਸੀਂ ਉਹਨਾਂ ਸ਼ਹੀਦਾਂ ਦਾ ਨਾਂ ਲੈਂਦੇ ਹੋ, ਲੋਕਾਂ ਦਾ ਇਹ ਭਰੋਸਾ ਬਣਦਾ ਕਿ ਜੇ ਉਧਰ ਕੈਨੇਡਾ 'ਚ ਜੰਮ ਕੇ neeru bajwa ਉਧਰ ਬੋਰਨ ਬਰੋਟ ਅਪ ਨੇ ਔਰ ਐਡੇ ਵੱਡੇ ਮੁਕਾਮ ਤੇ ਪਹੁੰਚ ਕੇ ਜੇ ਇਹ ਲੋਕ ਗੱਲ ਕਰ ਰਹੇ ਆ ਕਿ ਜੋ ਕੁਛ ਸਾਡੀ ਜ਼ਿੰਦਗੀ 'ਚ ਚੇਂਜ ਆਇਆ ਉਹ ਬਾਬਾ ਦੀਪ ਸਿੰਘ ਮਹਾਰਾਜ ਦੀ ਕਿਰਪਾ ਨਾਲ ਹੋਇਆ, ਤੇ ਬਹੁਤ ਲੋਕਾਂ ਦੇ ਜੀਵਨ ਤੇ ਉਹ ਗੱਲ ਅਸਰ ਕਰਦੀ ਹੈ।
ਹਾਂਜੀ ਬਿਲਕੁਲ।
ਅਸੀਂ ਵੀ ਸਾਰੇ ਬਸ ਇਹੀ ਕਹਾਂਗੇ ਕਿ ਸ਼ੁਕਰਾਨਾ ਫਿਲਮ ਦਾ ਫਾਰਮੈਟ ਹੀ ਉਹੀ ਹੈ ਕਿ ਤੁਸੀਂ ਕਿਹੜੇ ਵੀ ਮਾਹੌਲ 'ਚ ਹੋਵੋ, ਜ਼ਿੰਦਗੀ 'ਚ ਔਖਿਆਈਆਂ ਨੇ, ਚੰਗਿਆਈਆਂ ਨੇ, ਦਿੱਤੀਆਂ ਮਹਾਰਾਜ ਨੇ। ਬਸ ਤੁਹਾਡਾ ਇੱਕੋ ਹੀ ਕੰਮ ਹੈ ਕਿ ਤੁਸੀਂ ਉਹਦੀ ਰਜ਼ਾ ਨੂੰ ਕਬੂਲੋ ਤੇ ਉਹਦਾ ਧੰਨਵਾਦ ਕਰੋ ਕਿ ਜੇ ਚੰਗਾ ਵੇਲਾ ਤੂੰ ਦਿੱਤਾ ਸੀ ਤੇ ਮਾੜਾ ਵੀ ਵੇਲਾ ਤੇਰਾ ਹੀ ਹੈ ਤੇ ਕੱਢਣਾ ਵੀ ਤੂੰ ਹੀ ਹੈ।
ਜੀ। ਅੱਛਾ ਜੱਸ ਸਰ, ਮੈਂ ਤੁਹਾਨੂੰ ਇੱਕ ਸਵਾਲ ਸੀਗਾ, ਜਿਵੇਂ ਤੁਹਾਡੀ ਜਰਨੀ ਵੇਖੀ ਹੈ ਨਾ, ਤਾਂ ਜਦੋਂ ਦੀ ਤੁਸੀਂ ਦਸਤਾਰ ਸਜਾਣੀ ਸ਼ੁਰੂ ਕੀਤੀ ਹੈ ਤਾਂ ਮੈਨੂੰ ਲੱਗਦਾ ਕਿ ਤੁਹਾਡੇ ਕਰੀਅਰ ਦੇ ਵਿੱਚ ਇੱਕ ਹੋਰ ਜਿਹੜਾ ਹੈ ਨਾ ਪੁਸ਼ਅਪ ਇੱਕ ਵੱਖਰਾ ਹੀ ਆਇਆ।
ਅਰੇ ਵਾਹ, ਸ਼ੁਕਰ ਹੈ ਜੀ ਮਹਾਰਾਜ ਦਾ। ਮੈਨੂੰ ਇਹ ਲੱਗਦਾ ਕਿ ਮੈਂ ਦਸਤਾਰ ਸਜਾਉਣੀ ਸ਼ੁਰੂ ਨਹੀਂ ਕੀਤੀ, ਮਹਾਰਾਜ ਨੇ ਮੈਨੂੰ ਇਹਦੇ ਲਈ ਚੁਣਿਆ। ਔਰ ਗੱਲ ਤੁਹਾਡੀ ਬਿਲਕੁਲ ਸਹੀ ਹੈ, ਜਦੋਂ ਤੋਂ ਮੈਨੂੰ ਚੁਣਿਆ ਮੇਰੀਆਂ ਅਰਦਾਸਾਂ ਬੇਨਤੀਆਂ ਸੀ ਉਹ ਉਹਨਾਂ ਨੇ ਕਬੂਲੀਆਂ ਨੇ। ਔਰ ਦਸਤਾਰ ਸਾਡੀ ਪਹਿਚਾਣ ਹੈ, ਸਾਡਾ ਮਾਣ ਹੈ, ਸਾਡੀ ਹੋਂਦ ਹੈ ਇਹਦੇ 'ਤੇ ਟਿਕੀ ਹੋਈ। ਜੇ ਅਸੀਂ ਤੁਰੇ ਜਾਂਦੇ ਹਾਂ ਤੇ ਪੁੱਛਣਾ ਨਹੀਂ ਪੈਂਦਾ, ਤੁਸੀਂ ਦੁਨੀਆ 'ਚ ਜਾਓ, ਨੀਰੂ ਮੈਡਮ ਬਾਹਰ ਰਹਿੰਦੇ ਆ, ਜਿਹੜੇ ਮੁਲਕ 'ਚ ਰਹਿੰਦੇ ਆ ਉੱਥੇ ਪੂਰੀ ਦੁਨੀਆ 'ਚੋਂ ਆ ਕੇ ਲੋਕ ਵਸੇ ਹੋਏ ਆ।
ਬਿਲਕੁਲ। ਜੀ।
ਬਹੁਤ ਘੱਟ ਲੋਕ ਨੇ ਇਹ ਜਿਹੇ ਜਿਹੜੇ ਗੋਰੇ ਨੇ ਨਾ ਜੀ, ਉਹ ਸਾਰੇ ਸੇਮ ਹੀ ਲੱਗਦੇ ਆ। ਉਹਨਾਂ 'ਚ ਤੁਸੀਂ ਇਹ ਡਿਫਰੈਂਸ ਨਹੀਂ ਕਰ ਸਕਦੇ ਕਿ ਇਟਲੀ ਵਾਲੇ ਕਿਹੜੇ ਨੇ ਤੇ ਅਮਰੀਕਾ ਵਾਲੇ ਕਿਹੜੇ ਨੇ, ਕੈਨੇਡਾ ਵਾਲੇ ਕਿਹੜੇ ਨੇ।
ਹਾਂਜੀ ਹਾਂਜੀ
ਜਦੋਂ ਕੋਈ ਸਿੱਖ ਤੁਰਿਆ ਜਾ ਰਿਹਾ ਤੇ ਉਹਨੂੰ ਫਿਰ ਪੁੱਛਣ ਦੀ ਲੋੜ ਨਹੀਂ ਪੈਂਦੀ ਕਿ ਉਹ ਕਿਹਨੂੰ ਬਿਲੋਂਗ ਕਰਦਾ ਤੇ ਕਿੱਥੋਂ ਆਇਆ। ਉਹਦੀ ਉਹ ਪਹਿਚਾਣ ਤੇ ਉਹਦਾ ਉਹ ਕਿਰਦਾਰ ਬੋਲਦਾ ਜੋ ਸਾਨੂੰ ਸਾਡੇ ਮਹਾਰਾਜ ਨੇ ਦਿੱਤਾ, ਸਿੰਘਾਂ ਸ਼ਹੀਦਾਂ ਨੇ ਦਿੱਤਾ, ਦਸਾਂ ਪਾਤਸ਼ਾਹੀਆਂ ਨੇ ਦਿੱਤਾ। ਸੋ ਅਸੀਂ ਆਪਦੇ ਆਪ ਨੂੰ ਲੱਕੀ ਫੀਲ ਕਰਦੇ ਹਾਂ ਕਿ ਸਾਡੇ ਨਾਂ ਨਾਲ ਪੰਜਾਬ ਜੁੜਦਾ ਔਰ ਅਸੀਂ ਪੰਜਾਬ ਦੀ ਧਰਤੀ 'ਤੇ ਜਨਮ ਲਿਆ।
ਜੀ।
ਬਿਲਕੁਲ ਤੁਹਾਡੀ ਗੱਲ ਸਹੀ ਹੈ। ਔਰ ਮੇਰਾ ਸਭ ਤੋਂ ਵੱਡਾ ਸ਼ੁਕਰਾਨਾ ਵੀ ਅੱਜ ਦੇ ਦਿਨਾਂ 'ਚ ਇਹੀ ਹੈ ਕਿ ਇਹ ਦਸਤਾਰ ਹੈ ਜਿਹੜੀ ਮੈਨੂੰ ਮਹਾਰਾਜ ਨੇ ਬਖਸ਼ੀ ਤੇ ਇੰਨੀ ਕੁ ਸਮੱਤ ਬਖਸ਼ੀ ਕਿ ਮੈਂ ਇਹਦੀ ਜਿਹੜੀ ਸ਼ਾਨ ਹੈ ਉਹ ਆਪਦੀ ਸਮਝ ਅਨੁਸਾਰ ਬਰਕਰਾਰ ਰੱਖ ਸਕਾਂ।
ਜੀ, ਕਿਆ ਬਾਤ ਹੈ। ਸੋ ਵੈਸੇ ਤਾਂ amrit maan sir ਵੀ ਬਹੁਤ ਸੋਹਣੇ ਲੱਗ ਰਹੇ ਨੇ ਦਸਤਾਰ ਦੇ ਵਿੱਚ।
Thank you.
So ma'am, ਜਿਵੇਂ ਤੁਹਾਡਾ ਨਾ ਇੱਕ ਟ੍ਰੇਲਰ ਦੇ ਵਿੱਚ ਇੱਕ ਸੀਨ ਹੈ ਕਿ ਪਤਨੀ ਜਿਹੜੀ ਹੈ ਉਹ ਪਤੀ ਤੋਂ ਬਿਨਾਂ ਅਧੂਰੀ ਹੈ, ਬਟ ਇੱਕ ਔਰਤ ਨਹੀਂ। ਸੋ ਇੱਕ ਜੇ ਜਦੋਂ ਅਸੀਂ ਪੰਜਾਬੀ ਇੰਡਸਟਰੀ ਦੀ ਗੱਲ ਕਰਦੇ ਹਾਂ ਤਾਂ ਤੁਹਾਡਾ ਨਾਮ ਟੌਪ ਤੇ ਆਉਂਦਾ ਹੈ। ਤੁਸੀਂ ਬਹੁਤ ਸਾਰੀਆਂ ਕੁੜੀਆਂ ਨੂੰ ਇਨਸਪਾਇਰ ਕਰਦੇ ਹੋ, ਕੀਤਾ ਹੈ, ਤੇ ਜਿਹਦੇ ਕਰਕੇ ਤੁਹਾਨੂੰ ਵੇਖ ਕੇ ਕੁੜੀਆਂ ਜਿਹੜੀਆਂ ਇੰਡਸਟਰੀ ਦੇ ਵਿੱਚ ਆਉਂਦੀਆਂ ਨੇ। ਸੋ ਉਹਨਾਂ ਲਈ ਕੋਈ ਮੈਸੇਜ, ਜਿਹੜੀਆਂ ਕੁੜੀਆਂ ਸਟਾਰਟਅਪ ਕਰਦੀਆਂ ਪਰ ਕਿਤੇ ਨਾ ਕਿਤੇ ਡਰ ਕੇ ਫਿਰ ਆਪਣੇ ਘਰ ਵਾਪਸ ਚਲ ਜਾਂਦੀਆਂ ਨੇ?
ਇੱਕ ਲਾਸਟਲੀ, ਮਤਲਬ ਮੈਂ ਕਦੇ ਕਿਸੇ ਨੂੰ ਕੋਈ ਓਪੀਨੀਅਨ ਦੇਣਾ ਨਹੀਂ ਚਾਹੁੰਦੀ ਹਾਂ, I don't want to stop anybody ਕਿਉਂਕਿ ਸਾਰਿਆਂ ਦੀ ਆਪਣੀ ਜਰਨੀ ਆ, ਬਟ ਜੋ ਸੀਰੀਅਸ ਆ ਐਕਟਿੰਗ ਫੀਲਡ ਲਈ, ਮਤਲਬ ਬੀ ਟਰੂ ਟੂ ਯੋਰਸੈਲਫ। ਤੁਸੀਂ ਫੇਮ ਚਾਹੁੰਦੇ ਹੋ ਜਾਂ ਤੁਸੀਂ ਪਰਫਾਰਮ ਕਰਨਾ ਚਾਹੁੰਦੇ ਹੋ, ਤੁਹਾਡਾ ਪੈਸ਼ਨ ਕੀ ਆ ਐਕਚੁਅਲੀ?
ਜੀ।
ਕਿਉਂਕਿ ਜੇ ਤੁਸੀਂ ਸਿਰਫ ਸੈਲੀਬ੍ਰਿਟੀ ਬਣਨਾ ਚਾਹੁੰਦੇ ਹੋ ਤਾਂ ਤੁਸੀਂ ਸੋਸ਼ਲ ਮੀਡੀਆ ਤੇ ਵੀ ਬਣ ਸਕਦੇ ਹੋ। ਸੋ ਇੱਕ ਕੈਮਰਾ ਫੇਸ ਕਰਨਾ ਅਲੱਗ ਗੱਲ ਹੁੰਦੀ ਹੈ, ਜਦੋਂ ਤੁਸੀਂ ਐਕਟਿੰਗ ਕਰਨੀ ਆ, ਮਤਲਬ it's a really serious profession.
ਹਾਂਜੀ।
And ਇੱਕ ਹੋਰ ਗੱਲ, ਮੈਂ ਲੱਕੀ ਹਾਂ I think, ਜਿਵੇਂ ਸਰਗੁਣ, ਸੋਨਮ, ਸਾਰੇ ਇੰਡੀਪੈਂਡੈਂਟ ਕਮਾ ਰਿਹਾ, ਵਧੀਆ ਵਧੀਆ ਕਮਾ ਰਿਹਾ ਪੰਜਾਬ 'ਚ, ਪਰ ਹਜੇ ਵੀ ਪੰਜਾਬੀ ਇੰਡਸਟਰੀ 'ਚ ਇੰਨਾ ਕੰਮ ਹੈ ਨਹੀਂ ਕੁੜੀਆਂ ਲਈ, which is the bitter truth, ਕੜਵਾ ਕੜਵਾ ਸੱਚ ਹੈ ਇਹ।
ਬਿਲਕੁਲ ਜੀ।
ਮਤਲਬ ਤੁਸੀਂ ਆਪਦੇ ਆਪ ਨੂੰ, ਆਪਦੀ ਲਾਈਫ ਸਟਾਈਲ, ਤੁਸੀਂ ਇੱਕ ਲਾਈਕ ਜੇ ਤੁਸੀਂ ਨਿਊ ਕਮਰ ਆਏ ਇੱਥੇ, ਇੱਕ ਤਾਂ ਪਹਿਲਾਂ ਅਨਫੋਰਚੂਨਟਲੀ ਨਿਊ ਕਮਰਸ ਨੂੰ ਇੰਨੇ ਪੈਸੇ ਨਹੀਂ ਮਿਲਦੇ, ਬਟ I always suggest ਕਿ ਜੇ ਤੁਸੀਂ ਪਹਿਲਾਂ ਤੁਸੀਂ ਐਕਟਿੰਗ ਸਿੱਖੋ, ਬੰਬੇ ਜਾਓ, ਟੈਲੀਵਿਜ਼ਨ ਕਰੋ, ਮਤਲਬ ਸਿਰਫ ਇੱਕ ਇੱਕ ਚੀਜ਼ ਦੇ ਉੱਤੇ ਫੋਕਸ ਨਾ ਕਰੋ, be open to all avenues. ਮੈਂ ਵੀ ਜਦੋਂ ਆਪਦਾ ਕਰੀਅਰ ਸ਼ੁਰੂ ਕੀਤਾ, ਇੱਕ ਮਿਊਜ਼ਿਕ ਵੀਡੀਓ ਤੋਂ ਸ਼ੁਰੂ ਕੀਤਾ, ਫਿਰ ਮੈਂ ਟੈਲੀਵਿਜ਼ਨ ਕੀਤਾ।
ਜੀ।
ਉਦੋਂ ਪੰਜਾਬੀ ਇੰਡਸਟਰੀ ਜੀ ਆਇਆਂ ਨੂੰ ਹਜੇ ਰਿਲੀਜ਼ ਹੋਈ ਸੀ ਤੇ ਫਿਰ ਇਹ ਐਵਨਿਊ ਖੁੱਲ ਗਿਆ, ਬਟ I kept working.
ਜੀ।
ਮੈਂ ਕਿਸੇ ਚੀਜ਼ ਨੂੰ ਮਨਾ ਨਹੀਂ ਕੀਤਾ। ਜੋ ਵੀ ਮੈਨੂੰ ਲੱਗਿਆ ਕਿ ਨਹੀਂ, ਇਹ ਵਧੀਆ ਕੰਮ ਆ, ਮੈਨੂੰ ਕਰਨਾ ਚਾਹੀਦਾ ਹੈ, ਭਾਵੇਂ ਉਹ ਛੋਟਾ ਰੋਲ ਹੋਵੇ, ਪਹਿਲੇ ਦਿਨ ਤੋਂ ਹੀ ਨਾ ਤੁਸੀਂ ਸਟਾਰ ਬਣ ਜਾਓ। So just be serious about ਤੁਸੀਂ ਕਰਨਾ ਕੀ ਚਾਹੁੰਦੇ ਹੋ ਲਾਈਫ 'ਚ। ਸੌਰੀ, <laughs> ਬਾਕੀ ਤੁਸੀਂ ਦੇਖ ਲਿਓ।
ਸੋ ਅੰਮ੍ਰਿਤ ਸਰ, ਜੇ ਤੁਹਾਡੀ ਗੱਲ ਕੀਤੀ ਜਾਵੇ ਤਾਂ ਤੁਸੀਂ ਗੀਤਾਂ ਤੋਂ ਸ਼ੁਰੂਆਤ ਕੀਤੀ, ਤੁਸੀਂ ਫਿਲਮਾਂ ਬਹੁਤ ਘੱਟ ਕਰਦੇ ਹੋ, ਬਟ ਜੇ ਅਸੀਂ ਤੁਹਾਡੀਆਂ ਪਰਫਾਰਮੈਂਸਿਸ ਦੇਖੀਏ ਮੂਵੀਜ਼ ਦੇ ਵਿੱਚ ਤਾਂ ਉਹ ਜਦੋਂ ਵੀ ਤੁਹਾਡੀ ਫਿਲਮ ਆਉਂਦੀ ਹੈ ਤਾਂ ਉਹਦੇ ਵਿੱਚ ਨਿਖਰਦੀ ਜਾਂਦੀ ਹੈ। ਹੁਣ ਜੇ ਇਸ ਫਿਲਮ ਦੇ ਟ੍ਰੇਲਰ ਦੀ ਗੱਲ ਕਰੀਏ ਜਾਂ ਗੀਤ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਕੌਨਫੀਡੈਂਟ ਤੁਸੀਂ ਲੱਗ ਰਹੇ ਹੋ ਪਰਫਾਰਮ ਕਰਦੇ ਵੇਲੇ। ਸੋ ਇਹ ਮਾਈਂਡ ਦੇ ਵਿੱਚ ਪਹਿਲਾਂ ਨਹੀਂ ਆਇਆ ਕਿ ਥੋੜ੍ਹਾ ਜਿਹਾ ਪਹਿਲਾਂ ਸ਼ੁਰੂ ਕਰ ਲੈਂਦਾ ਮੈਂ?
<laughs> ਨਹੀਂ, ਮਾਈਂਡ ਵਿੱਚ ਆਇਆ ਸੀ, ਐਸੀ ਗੱਲ ਨਹੀਂ ਹੈ, ਫਿਲਮਾਂ ਦੋ ਤਿੰਨ ਕੀਤੀਆਂ ਵੀ ਹੈ, ਪਰ ਮੈਨੂੰ ਐਂ ਲੱਗਦਾ ਸੀਗਾ ਕਿ ਮੈਨੂੰ ਇੰਨੀ ਸਮਝ ਨਹੀਂ ਹੈ ਫਿਲਮ ਸੁਣਨ ਦੀ, ਸਟੋਰੀ ਚੰਗੀ ਹੈ ਕਿ ਨਹੀਂ ਚੰਗੀ। ਮਤਲਬ ਜਦੋਂ ਨਰੇਸ਼ਨ ਹੁੰਦੀ ਹੈ, ਦੇਖ ਕੇ ਤਾਂ ਪਤਾ ਲੱਗ ਜਾਂਦਾ। ਮੈਂ ਵੇਟ 'ਚ ਸੀਗਾ ਕਿ ਮੈਨੂੰ ਜਾਂ ਤਾਂ ਕੋਈ ਕਨਵਿੰਸ ਇਸ ਤਰੀਕੇ ਨਾਲ ਕਰੇ ਕਿ ਵਾਕਈ ਇਹ ਫਿਲਮ ਬਹੁਤ ਜ਼ਬਰਦਸਤ ਹੈ, ਇਹਦਾ ਕਨਸੈਪਟ ਇਦਾਂ ਦਾ ਹੈ, ਹਨਾ। ਮੈਂ ਇਕੱਲਾ ਕਰਨਾ ਨਹੀਂ ਸੀ ਚਾਹੁੰਦਾ, ਮੈਨੂੰ ਐਂ ਸੀ ਕੋਈ ਟੀਮ ਹੋਵੇ ਨਾਲ, ਜਾਂ ਡਾਇਰੈਕਟਰ ਸਾਹਿਬ ਜਾਂ ਨਾਲ ਆਰਟਿਸਟ, ਕੋ ਆਰਟਿਸਟ ਇਦਾਂ ਦੇ ਹੋਣ ਕਿ ਜਿਨ੍ਹਾਂ ਨੇ ਆਲਰੇਡੀ ਬਹੁਤ ਫਿਲਮਾਂ 'ਚ ਕੰਮ ਕੀਤਾ ਹੋਇਆ, ਰਾਈਟਰ ਇਦਾਂ ਦੇ ਹੋਣ ਜਿਨ੍ਹਾਂ ਨੇ ਪਹਿਲਾਂ ਫਿਲਮਾਂ 'ਚ ਕੰਮ ਕੀਤਾ, ਅੱਛੀਆਂ ਅੱਛੀਆਂ ਫਿਲਮਾਂ ਦਿੱਤੀਆਂ, ਜੋ ਕਿ ਐਕਸਪੀਰੀਅੰਸ ਨੇ।
ਜੀ।
ਸਿਮਰ ਬਾਈ ਕਿੰਨੀਆਂ ਫਿਲਮਾਂ ਹਿੱਟ ਦੇ ਚੁੱਕੇ ਨੇ, ਜਗਦੀਪ ਵੜਿੰਗ ਦੀ ਚੱਲ ਜਿੰਦੀ ਤੋਂ ਕਿੰਨੀ ਤਾਰੀਫ ਹੋਈ ਹੈ।
ਹਾਂਜੀ ਬਿਲਕੁਲ।
ਉਸ ਤੋਂ ਬਾਅਦ ਸ਼ਾਇਰ ਉਹਨੇ ਲਿਖੀ ਹੈ ਤੇ ਉਹ ਇਹ ਸ਼ੁਕਰਾਨਾ ਵੀ ਉਹਨੇ ਲਿਖੀ ਹੈ ਹੁਣ।
ਹਾਂਜੀ।
ਤੇ ਫਿਰ ਉਸ ਤੋਂ ਬਾਅਦ ਜਦੋਂ ਨੀਰੂ ਜੀ ਨਾਲ ਗੱਲ ਹੁੰਦੀ, ਜੱਸ ਬਾਜਵੇ ਬਾਈ ਨਾਲ ਗੱਲ ਹੁੰਦੀ ਸੀ, ਉਹਨਾਂ ਨੇ ਮੈਨੂੰ ਜਦੋਂ ਫੋਨ ਤੇ ਵੀ ਗੱਲ ਹੋਈ ਜੱਸ ਬਾਜਵੇ ਬਾਈ ਨਾਲ, ਤੇ ਉਸ ਤੋਂ ਬਾਅਦ ਅਸੀਂ ਮਿਲੇ ਵੀ, ਤਾਂ ਬੜੀ ਕਨਵਿਕਸ਼ਨ ਨਾਲ ਮੈਨੂੰ ਗੱਲ ਕਹੀ ਕਿ ਫਿਲਮ ਅੰਮ੍ਰਿਤ ਤੈਨੂੰ ਕਰਨੀ ਚਾਹੀਦੀ ਹੈ, ਤੇਰੇ ਲਈ ਇਹ ਫਿਲਮ ਬੈਟਰ ਆ।
ਹਾਂਜੀ,
ਤਾਂ ਫਿਰ ਮੈਨੂੰ ਇਹ ਲੱਗਿਆ ਕਿ ਹਰ ਵਾਰੀ ਮੈਂ ਆਪਦਾ ਦਿਮਾਗ ਲਾਇਆ, ਇਸ ਵਾਰੀ ਜੋ ਗੁਰੂ ਮਹਾਰਾਜ ਵੱਲੋਂ ਮੈਨੂੰ ਮੈਸੇਜ ਮਿਲ ਰਹੇ ਆ, ਮੈਂ ਉਹਨਾਂ ਤੇ ਬਲੀਵ ਕਰਕੇ ਫਿਲਮ ਕਰੂੰਗਾ। ਐਂਡ ਪਲੱਸ ਮੈਨੂੰ ਤੁਸੀਂ ਮੰਨੋਗੇ, ਦਿਲਜੀਤ ਬਾਈ ਨੇ ਵੀ ਜਦੋਂ ਅਸੀਂ ਪਿਛਲੀ ਵਾਰ ਇਕੱਠੇ ਹੋਏ ਤਾਂ ਮੈਨੂੰ ਕਿਹਾ ਕਿ ਤੁਸੀਂ ਇੱਕ ਵਧੀਆ ਐਕਟਰ ਹੋ। ਉਹਨਾਂ ਨੇ ਕਿਹਾ, ਮਤਲਬ ਮੈਂ ਨਹੀਂ ਕਹਿੰਦਾ ਵੀ ਮੈਂ ਹੈਗਾ, ਮਤਲਬ ਇੱਕ ਵਧੀਆ ਐਕਟਰ ਹੋ।
ਨਹੀਂ, ਵਧੀਆ ਹੋ ਤੁਸੀਂ।
ਨਹੀਂ ਹੈਗਾ ਹੈਗਾ ਬਿਲਕੁਲ ਬਿਲਕੁਲ।
ਉਹ ਕਹਿੰਦੇ ਤੁਹਾਨੂੰ ਕਰਨਾ ਚਾਹੀਦਾ ਟਰਾਈ, ਡਿਫਰੈਂਟ ਡਿਫਰੈਂਟ ਜਿਹੜੇ ਆ ਨਾ ਰੋਲਸ ਆ, ਤੁਹਾਨੂੰ ਕਰਨੇ ਚਾਹੀਦੇ ਆ। ਤੇ ਮੈਨੂੰ ਲੱਗਿਆ ਯਾਰ ਜੇ ਉਹਨਾਂ ਨੇ ਵੀ ਕਿਹਾ, ਹੌਸਲਾ ਨਹੀਂ ਵੱਧ ਜਾਂਦਾ ਬੰਦੇ ਦਾ।
ਹਾਂਜੀ।
ਨੀਰੂ ਜੀ ਨੇ ਕਿਹਾ ਕਈ ਵਾਰੀ, ਆਟੇ ਦੀ ਚਿੜੀ ਅਸੀਂ ਸ਼ੂਟ ਕਰ ਰਹੇ ਸੀ, ਉਦੋਂ ਵੀ ਇਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਵਰਕ ਕਰੋ, ਇੰਪਰੂਵ ਕਰੋ, ਤੁਹਾਡੇ 'ਚ ਕੈਪੇਬਿਲਿਟੀ ਹੈਗੀ ਹੈ, ਕਰ
ਹਾਂਜੀ,
ਔਰ ਸੱਚੀ ਨੂੰ ਆਹ ਫਿਲਮ ਚ ਅੰਮ੍ਰਿਤ ਨੇ ਬਹੁਤ ਬਹੁਤ ਘੈਂਟ
ਸਕਦੇ। ਬਾਕੀ ਦੱਸਣਾ ਲੋਕਾਂ ਨੇ ਹੁੰਦਾ, ਮੈਂ ਆਪਦੇ ਆਪ ਨੂੰ ਨੰਬਰ ਨਹੀਂ ਦੇ ਸਕਦਾ, ਪਰ ਤਾਂ ਕਰਕੇ ਹੁਣ ਮੇਰਾ ਹੌਸਲਾ ਤੇ ਜਿਹੜਾ ਕੌਨਫੀਡੈਂਸ ਆ ਹੁਣ ਫਿਲਮਾਂ ਵੱਲ ਥੋੜਾ ਥੋੜਾ ਵੱਧ ਗਿਆ। ਹੁਣ ਮੈਂ ਬਹੁਤ ਸੀਰੀਅਸਲੀ ਲੈਣਾ ਹਰੇਕ ਚੀਜ਼ ਨੂੰ, ਪ੍ਰੋਮੋਸ਼ਨ ਨੂੰ, ਟ੍ਰੇਲਰ ਨੂੰ, ਗਾਣਿਆਂ ਨੂੰ, ਹਰ ਇੱਕ ਚੀਜ਼ ਦੀ ਮੈਨੂੰ ਇੰਪੋਰਟੈਂਸ ਪਤਾ ਲੱਗ ਗਈ ਕਿ ਕਿਹੜੀ ਕਿਹੜੀ ਚੀਜ਼ ਕਿਵੇਂ ਹੁੰਦੀ ਹੈ। ਬਾਕੀ ਇੱਕ ਫਿਲਮ ਮੈਂ ਪ੍ਰੋਡਿਊਸ ਵੀ ਖੁਦ ਬੱਬਰ ਪਿਛਲੀ ਆਪ ਕੀਤੀ ਸੀ, ਹੋਰ ਆਈਡੀਆ ਹੋ ਗਿਆ ਕਿ ਕਿਵੇਂ ਸਾਰੀਆਂ ਚੀਜ਼ਾਂ ਹੁੰਦੀਆਂ, ਤਜਰਬਾ ਹੋ ਗਿਆ।
ਤਜਰਬਾ ਹੋ ਜਾਂਦਾ ਬੰਦੇ ਨੂੰ।
ਬਾਕੀ ਇਦਾਂ ਦੇ ਨਾਲ ਟੀਮ ਹੋਵੇ ਤਾਂ ਬੰਦਾ ਵੈਸੇ ਨਹੀਂ ਡੋਲਦਾ, ਹਨਾ।
ਬਿਲਕੁਲ। ਫਿਲਮ ਦੇ ਟ੍ਰੇਲਰ ਦੇ ਵਿੱਚ ਜਿਵੇਂ ਅਸੀਂ ਵੇਖਦੇ ਹਾਂ ਕਿ ਇੱਕ ਖੁਸ਼ਹਾਲ ਫੈਮਿਲੀ ਹੈ, ਇਸ ਤਰ੍ਹਾਂ ਦੀ ਅਗਰ ਅਸੀਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਸਾਡਾ ਇਸੇ ਚੀਜ਼ ਲਈ ਜਾਣਿਆ ਜਾਂਦਾ ਸੀ, ਪਰ ਹੁਣ ਜਿਵੇਂ ਜਿਵੇਂ ਸਮਾਂ ਚੇਂਜ ਹੁੰਦਾ ਜਾ ਰਿਹਾ ਹੈ, ਸਾਡੀਆਂ ਜਿਹੜੀਆਂ ਫੈਮਲੀਜ਼ ਨੇ, ਚਾਚੇ ਤਾਏ ਹੋ ਗਏ, ਭੂਆ ਹੋ ਗਈ, ਹੈ ਨਾ, ਇਹ ਰਿਸ਼ਤੇ ਜਿਹੜੇ ਆ ਘਟਦੇ ਜਾ ਰਹੇ ਨੇ, ਕਿਤੇ ਨਾ ਕਿਤੇ ਖਤਮ ਹੁੰਦੇ ਜਾ ਰਹੇ ਨੇ। ਸੋ ਇਹ ਲੱਗਦਾ ਹੈ ਕਿ ਆਉਣ ਵਾਲੀ ਜਨਰੇਸ਼ਨ ਨੂੰ ਵੀ ਇਹ ਅੱਛੀ ਸੇਧ ਦੇਗੀ ਫਿਲਮ।
ਡੈਫੀਨਿਟਲੀ ਡੈਫੀਨਿਟਲੀ, ਮਤਲਬ ਇਹ ਤਾਂ ਕੋਈ ਮਤਲਬ ਨੀਰੂ ਜੀ ਵੀ ਇਸ ਗੱਲ ਨਾਲ ਅਗਰੀ ਕਰਨਗੇ, ਜੱਸ ਬਾਜਵਾ ਵੀ। ਦੇਖੋ ਸ਼ੁਕਰਾਨਾ ਉਹੀ ਗੱਲ ਜਿੱਥੋਂ ਆਪਾਂ ਸ਼ੁਰੂ ਕੀਤੀ ਸੀ, ਮੈਂ ਦੁਬਾਰਾ ਨਹੀਂ ਲੰਬੀ ਕਰਦਾ ਗੱਲ ਨੂੰ।
ਜੀ।
ਇਹ ਫਿਲਮ ਇਹੀ ਦੱਸੂਗੀ ਕਿ ਨੋ ਮੈਟਰ ਵਾਟ, ਕੁਝ ਵੀ ਹੋਵੇ, ਰਿਸ਼ਤਿਆਂ ਨੂੰ ਤਰਜੀਹ ਦਿਓ, ਰਿਸ਼ਤਿਆਂ ਦੇ ਜਜ਼ਬਾਤਾਂ ਨੂੰ ਤਰਜੀਹ ਦਿਓ। ਪਰਿਵਾਰ ਦਾ ਹਰ ਇੱਕ ਮੈਂਬਰ ਜ਼ਰੂਰੀ ਹੁੰਦਾ, ਮੇਲ ਫੀਮੇਲ ਦੀ ਕੋਈ ਵੀ ਉਹ ਡਿਸਕ੍ਰਿਮੀਨੇਸ਼ਨ ਨਹੀਂ ਹੋਣੀ ਚਾਹੀਦੀ। ਧੀਆਂ ਦੀ, ਪਤਨੀਆਂ ਦੀ, ਉਹਨਾਂ ਦੇ ਦਿਲ 'ਚ ਕੀ ਹੈ ਉਹਨਾਂ ਦੀ ਵੀ ਕੋਲੇ ਬਹਿ ਕੇ ਸੁਣਨੀ ਚਾਹੀਦੀ ਹੈ। ਕੋਈ ਵੀ ਗੱਲ ਉਹਨਾਂ ਤੇ ਥੋਪਣੀ ਨਹੀਂ ਚਾਹੀਦੀ ਵੀ ਮਰਜ਼ੀ ਨਾਲ ਡਿਸਾਈਡ ਕੀਤਾ ਚਾਰ ਜਣਿਆਂ ਨੇ ਕੁਝ ਵੀ ਤੇ ਹੋ ਗਿਆ।
ਹੂੰ
ਸੋਲੂਸ਼ਨ ਦੱਸੂਗੀ ਇਹ ਫਿਲਮ ਕਿ ਕਿੱਦਾਂ ਚੀਜ਼ਾਂ ਮੈਨੇਜ ਹੋ ਜਾਂਦੀਆਂ ਗੁੱਡ ਵੇ ਦੇ ਵਿੱਚ ਵੀ, rather than taking extreme steps. Normal ਪਰਿਵਾਰ ਬੈਠ ਕੇ ਡਿਸਕਸ ਕਰੇ, ਹਰ ਇੱਕ ਚੀਜ਼ ਦਾ ਹੱਲ ਹੈਗਾ। ਮੈਂ ਕਹਿੰਦਾ ਹੁੰਦਾ ਕਿ ਗੱਲ ਕਦੇ ਵੱਡੀ ਨਹੀਂ ਹੁੰਦੀ, ਬੰਦਾ ਹਮੇਸ਼ਾ ਵੱਡਾ ਹੁੰਦਾ, ਪਰ ਬੰਦਾ ਗੱਲ ਨੂੰ ਵੱਡੀ ਕਰਕੇ ਆਪ ਛੋਟਾ ਹੋ ਜਾਂਦਾ।
ਹੂੰ ਬਿਲਕੁਲ
ਸੋ ਇਹ ਦੱਸੂਗੀ ਇਹ ਫਿਲਮ।
ਜੀ। ਸੋ ਇਸ ਤਰ੍ਹਾਂ ਦੇ ਜਿਹੜੇ ਕੰਸੈਪਟ ਹੈ ਉਹ ਅਸੀਂ ਪਿੰਡਾਂ ਦੇ ਵਿੱਚ ਦੇਖੇ ਆ, ਜਿਸ ਤਰ੍ਹਾਂ ਕਿ ਅਗਰ ਵੱਡੇ ਬਾਈ ਦੀ ਡੈਥ ਹੋ ਜਾਂਦੀ ਹੈ ਤਾਂ ਜਿਹੜੀ ਭਾਬੀ ਆ ਉਹਨੂੰ ਛੋਟੇ ਦੇ ਬਿਠਾ ਦਿੱਤਾ ਜਾਂਦਾ ਹੈ। ਪਰ ਕਈ ਵਾਰੀ ਕੀ ਹੁੰਦਾ ਕਿ ਉਹ ਸਮਾਜ ਵਿੱਚ ਵਿਚਰ ਤਾਂ ਰਿਹਾ ਹੁੰਦਾ ਚੀਜ਼ਾਂ, ਪਰ ਜਦੋਂ ਵੱਡੇ ਪਰਦੇ ਤੇ ਫਿਲਮਾਈਆਂ ਜਾਂਦੀਆਂ ਤਾਂ ਕੁਝ ਲੋਕ ਇਹਨੂੰ ਐਕਸੈਪਟ ਨਹੀਂ ਕਰਦੇ ਵੀ ਇਹ ਤਾਂ ਸਾਡੇ ਸਮਾਜ ਦਾ ਹਿੱਸਾ ਹੀ ਨਹੀਂ ਹੈ, ਤੁਸੀਂ ਕੀ ਦਿਖਾ ਰਹੇ ਹੋ। ਤਾਂ ਇਹ ਚੀਜ਼ ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਤੁਹਾਡੇ ਅਗੇਂਸਟ ਜਾ ਸਕਦੀ ਹੈ?
ਨਹੀਂ,
ਪਰ ਮੈਨੂੰ ਉਲਟ ਲੱਗਦਾ ਜੀ ਇਹਦੇ 'ਚ।
ਜੀ।
ਬਾਕੀ ਸੋਚ ਆ ਹਰ ਇੱਕ ਬੰਦੇ ਦੀ ਆਪਣੀ।
ਸਭ ਕੁਝ ਹੁੰਦਾ ਆਇਆ ਇਹਦੇ ਵਿੱਚ, ਉਹ ਹੈ ਕੁਝ ਨਵੀਂ ਨਹੀਂ ਹੈ।
ਬਿਲਕੁਲ।
ਲੋਕ ਹਮੇਸ਼ਾ, ਤੁਸੀਂ ਦੇਖੋ ਫਿਲਮਾਂ ਕਿਹੜੀਆਂ ਬਹੁਤ ਵੱਡੀਆਂ ਗਈਆਂ, ਗਾਣਾ ਕਿਹੜਾ ਗਾਣਾ ਜਿਹੜਾ ਸਭ ਤੋਂ ਐਂ ਜਾਂਦਾ ਹੈ, ਲੋਕ ਜਿਹਨੂੰ ਸੁਪਰ ਹਿੱਟ ਕਰ ਦਿੰਦੇ ਆ। ਗੱਲ ਉਹੀ ਹਮੇਸ਼ਾ ਵੱਡੀ ਜਾਂਦੀ ਹੁੰਦੀ ਹੈ ਜਿਹੜੀ ਬਹੁਤ ਕਾਮਨ ਲੋਕਾਂ ਦੀ ਆਪਦੀ ਗੱਲ ਹੋਵੇ, ਖੁਦ ਦੀ ਗੱਲ ਹੋਵੇ।
ਰਿਲੇਟੇਬਲ ਹੋਵੇ।
ਤੇ ਇਹ ਜਿਹੜੀ ਪਿਰਤ ਪਾਈ ਹੋਈ ਹੈ ਪਿਛੋਕੜ ਚ ਲਾ ਲਓ, ਕੁਝ ਚੀਜ਼ਾਂ ਬੜੀਆਂ ਚੰਗੀਆਂ ਵੀ ਨੇ ਤੇ ਕੁਝ ਚੀਜ਼ਾਂ ਬਹੁਤ ਮਾੜੀਆਂ ਵੀ ਸੀ। ਸਮਾਜ ਐਵੇਂ ਹੀ ਨੈਗੇਟਿਵ ਪੋਜ਼ਿਟਿਵ ਦੋਵੇਂ ਪੱਖ ਲੈ ਕੇ ਚੱਲਦਾ। ਪਰ ਮੈਨੂੰ ਲੱਗਦਾ ਕਿ ਜਦੋਂ ਲੋਕਾਂ ਦੀ ਗੱਲ ਕੀਤੀ ਗਈ ਹੋਵੇ ਔਰ ਉਹ ਵੀ ਉਹ ਗੱਲ ਕੀਤੀ ਗਈ ਹੋਵੇ ਜਿਹਨੂੰ ਕਰਨ ਤੋਂ ਸਾਰੇ ਜਣੇ ਡਰਦੇ ਆ ਪਰ ਪਤਾ ਸਾਰਿਆਂ ਨੂੰ ਹੀ ਹੁੰਦਾ, ਉਹਨੂੰ ਲੋਕ ਜਿਵੇਂ ਹੁਣ ਸਾਡੇ ਫਿਲਮ ਦੇ ਟ੍ਰੇਲਰ ਨੂੰ ਬਹੁਤ ਐਪਰੀਸ਼ੀਏਟ ਕਰ ਰਹੇ ਆ ਕਿ ਤੁਸੀਂ ਯਾਰ ਇਹ ਡਿਸੀਜਨ ਲਿਆ ਕਿ ਤੁਸੀਂ ਦਿਖਾਉਣੀ ਹੈ, ਔਰ ਲੋਕ ਇੰਨੇ ਕੁ ਮੈਸੇਜ ਕਰ ਰਹੇ ਕਿ ਹਾਂ ਬਾਈ ਇਹ ਅਸੀਂ ਸਾਡੇ ਆਪਦੇ ਖੁਦ ਦੇ ਵੀ ਪਰਿਵਾਰ 'ਚ ਇਹ ਚੀਜ਼ਾਂ ਵਾਪਰਦੀਆਂ ਨੇ, ਕਿਉਂਕਿ ਅਸੀਂ ਵੀ ਸਮਾਜ ਦਾ ਹੀ ਹਿੱਸਾ, ਉਸੇ ਪਿੰਡਾਂ 'ਚ ਰਹਿੰਦੇ ਹਾਂ।
ਹਾਂਜੀ। ਹਾਂਜੀ, ਬਿਲਕੁਲ।
ਸੋ ਇਹ ਲੋਕਾਂ ਦੀ ਗੱਲ ਹੈ ਔਰ ਪਿੰਡਾਂ 'ਚ ਇੱਦਾਂ ਹੁੰਦਾ ਆ। ਔਰ ਜੱਗੀ ਨੇ ਐਡੇ ਖੂਬਸੂਰਤ ਤਰੀਕੇ ਨਾਲ ਲਿਖਿਆ। ਗੱਲ ਇਹ ਨਹੀਂ ਕਿ ਇਹ ਹੁੰਦਾ ਆ, ਹੁਣ ਉਹਨੇ ਇਹਨੂੰ ਦਿਖਾਇਆ ਕਿਵੇਂ ਆਪਦੇ ਨਜ਼ਰੀਏ ਨਾਲ ਕਿ ਇਹਦੇ 'ਚ ਕੀ ਬਦਲਾਅ ਹੋਣਾ ਚਾਹੀਦਾ, ਉਹ ਬਦਲਾਅ ਸ਼ੁਕਰਾਨਾ 'ਚ ਦਿਖਾਇਆ ਤੇ ਲੋਕਾਂ ਦਾ ਮਨਾਂ ਮੂੰਹੀ ਪਿਆਰ ਮਿਲ ਰਿਹਾ। ਖਾਸ ਕਰਕੇ ਬਾਹਰਲੇ ਮੁਲਕਾਂ 'ਚੋਂ ਇੰਨੇ ਜ਼ਿਆਦਾ ਫੋਨ ਆ ਰਹੇ ਆ, ਕਿਉਂਕਿ ਜੁਆਇੰਟ ਫੈਮਿਲੀ ਦੀ ਗੱਲ ਹੈ।
ਹਾਂਜੀ।
ਇੱਕ ਵਿਹੜਾ, ਪਹਿਲਾਂ ਤਾਂ ਵਿਹੜੇ ਹੀ ਖਤਮ ਹੋ ਗਏ ਪੰਜਾਬ 'ਚ, ਔਰ ਉਹ ਵਿਹੜੇ 'ਚ ਘੱਟੋ ਘੱਟ 15, 20, 25 ਜਣੇ, ਨਾਲ ਹੀ ਡੰਗਰ ਵੱਛਾ ਪਾ ਕੇ ਤੁਸੀਂ 50 ਜੀ ਰਲਾ ਲਓ, ਹੈ ਨਾ।
ਹਾਂਜੀ। ਹੂੰ
ਤੇ ਤੁਸੀਂ ਦੇਖੋ ਕਿੱਡਾ ਫੀਲ ਕਿੱਡਾ ਸੋਹਣਾ ਕਰਦਾ।
ਹੂੰ
50 ਬੰਦੇ ਮੈਨੂੰ ਲੱਗਦਾ ਅੱਜ ਕੱਲ੍ਹ ਕਿਸੇ ਦੇ ਵਿਆਹ ਤੇ ਨਹੀਂ ਆਉਂਦੇ, ਤੇ ਜੁਆਇੰਟ ਫੈਮਿਲੀ 'ਚ ਪਿੰਡਾਂ 'ਚ 25 25 30 30 ਬੰਦੇ ਇਕੱਠੇ ਹੀ ਰਹਿੰਦੇ ਆ।
ਹੂੰ ਹਾਂਜੀ।
ਸੋ ਮੇਰੇ ਹਿਸਾਬ ਨਾਲ ਇਹ ਲੱਗਦਾ ਕਿ ਲੋਕ ਦੇਖਣਾ ਚਾਹੁੰਦੇ ਆ ਕਿ ਉਹ ਪੁਰਾਣੀਆਂ ਚੀਜ਼ਾਂ, ਚਾਚੇ ਤਾਏ ਰਿਸ਼ਤੇ, ਚਾਚੇ ਤਾਇਆਂ ਦੇ ਪੁੱਤ, ਉਹਨਾਂ ਦਾ ਪਿਆਰ, ਸ਼ੁਕਰਾਨਾ ਸਾਰਾ ਕੁਝ ਹੀ ਦਿਖਾਉਂਦੀ ਹੈ।
ਜੀ।
ਔਰ ਸ਼ੁਕਰਾਨਾ ਤੁਹਾਨੂੰ ਰਿਸ਼ਤਿਆਂ ਦੀ ਕਦਰ ਕਰਨਾ ਸਿਖਾਉਂਦੀ ਹੈ ਕਿ ਵੱਡੇ ਨੇ ਜਿਹੜੇ ਉਹ ਰਿਸ਼ਤੇ, ਅਹਿਮੀਅਤ ਉਹਨਾਂ ਨੂੰ ਦੇਖ ਕੇ ਆਪਾਂ ਕਿਵੇਂ ਸੰਭਾਲ ਕੇ ਰੱਖਣਾ ਹੈ। ਉਹ ਚੀਜ਼ਾਂ ਸਾਰੀਆਂ ਫਿਲਮ 'ਚ ਜੱਗੀ ਨੇ ਬਹੁਤ ਖੂਬਸੂਰਤ ਤਰੀਕੇ ਨਾਲ ਲਿਖੀਆਂ ਨੇ, ਸਿਮਰ ਬਾਈ ਨੇ ਦਿਖਾਈਆਂ ਐਡੇ ਸੋਹਣੇ ਤਰੀਕੇ ਨਾਲ ਨੇ। ਮੈਨੂੰ ਲੱਗਦਾ ਕਿ ਜਿੰਨਾ ਟ੍ਰੇਲਰ ਨੂੰ ਲੋਕਾਂ ਦਾ ਰਿਸਪੌਂਸ ਆ, ਫਿਲਮ ਬਹੁਤ ਕਮਾਲ ਕਰਕੇ ਜਾਊਗੀ। ਅਸੀਂ ਇਹੀ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਲੋਕਾਂ ਨੂੰ ਪਸੰਦ ਆਵੇ।
ਜੀ। ਸੋ ਬਹੁਤ ਵਧੀਆ ਲੱਗਾ, ਆਲ ਦਾ ਵੈਰੀ ਬੈਸਟ। ਹੁਣ ਤੁਹਾਡੇ ਤੋਂ ਇਜਾਜ਼ਤ ਲੈਣਾ ਚਾਹਾਂਗੀ
Thank you,
Thank you.
ਤੇ ਉਮੀਦ ਕਰਦੀ ਹਾਂ ਕਿ ਇਹ ਕਨਸੈਪਟ ਜਿਹੜਾ ਹੈ, ਜਦੋਂ ਲੋਕ ਫਿਲਮ ਵੇਖ ਕੇ ਬਾਹਰ ਆਉਣ ਤਾਂ ਉਹਨਾਂ ਦਾ ਨਜ਼ਰੀਆ ਜਿਹੜਾ ਹੈ ਜ਼ਰੂਰ ਚੇਂਜ ਹੋਵੇ।
Thank you ਜੀ, thank
thank you,
Thank you so much ਜੀ।
you.
ਬਹੁਤ ਸ਼ੁਕਰੀਆ।
Thank you ਜੀ। ਸੋ ਹੁਣ ਤੁਹਾਡੇ ਤੋਂ ਵੀ ਇਜਾਜ਼ਤ ਲੈਂਦੇ ਹਾਂ ਤੇ ਹੋਰ ਅਪਡੇਟ ਦੇ ਲਈ ਬਣੇ ਰਹੋ ਗੱਭਰੂ ਟੀਵੀ ਦੇ ਨਾਲ। ਸਤਿ ਸ਼੍ਰੀ ਅਕਾਲ।